ਹੋਰ ਅਹਿਮ ਮੁੱਦੇ ਤੇ ਵਿਚਾਰ ਤਕਰਾਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਚੋਣ ਪ੍ਰਚਾਰ ਦੇ ਵਿੱਚ ਲੱਗੀਆਂ ਹੋਈਆਂ ਪੋਲੀਟੀਕਲ ਪਾਰਟੀਆਂ ਨੂੰ ਖਾਸ ਤੌਰ ਤੇ ਪਿੰਡਾਂ ਦੇ ਵਿੱਚ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨ ਨੇ ਜਿਹੜੇ ਉਹ ਭਾਵੇਂ ਧਰਨਿਆਂ ਤੇ ਨੇ ਜਾਂ ਰੇਲਵੇ ਸਟੇਸ਼ਨਾਂ ਤੇ ਬੈਠੇ ਨੇ ਜਾਂ ਸੜਕਾਂ ਤੇ ਬੈਠੇ ਨੇ, ਪਰ ਪਿੰਡਾਂ ਦੇ ਵਿੱਚ ਕੁਝ ਕਿਸਾਨ ਜਥੇਬੰਦੀਆਂ ਉਹਨਾਂ ਦਾ ਵਿਰੋਧ ਜ਼ਰੂਰ ਕਰ ਰਹੀਆਂ ਨੇ। ਖਾਸ ਤੌਰ ਤੇ ਬੀਜੇਪੀ ਦੇ ਉਮੀਦਵਾਰਾਂ ਦਾ ਤੇ ਕਿਤੇ-ਕਿਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦਾ ਵੀ ਵਿਰੋਧ ਹੋ ਰਿਹਾ। ਅਜਿਹੇ ਦੇ ਵਿੱਚ ਪਹਿਲਾਂ ਵੀ ਕਈ ਕਿਸਾਨ ਜਥੇਬੰਦੀਆਂ ਨੇ ਐਲਾਨ ਕੀਤਾ ਸੀਗਾ ਕਿ ਅਸੀਂ ਸਵਾਲਨਾਮਾ ਬਣਾਵਾਂਗੇ ਔਰ ਸਵਾਲਨਾਮੇ ਦੇ ਜਵਾਬ ਲੈਣ ਦੇ ਲਈ ਅਸੀਂ ਬੀਜੇਪੀ ਦੇ ਉਮੀਦਵਾਰਾਂ ਨੂੰ ਘੇਰਾਂਗੇ, ਔਰ ਜੇਕਰ ਆਮ ਆਦਮੀ ਪਾਰਟੀ ਨੇ ਵੀ ਸਾਡੀਆਂ ਮੰਗਾਂ ਨਾ ਮੰਨੀਆਂ, ਸਰਕਾਰ ਨੇ ਮੰਗਾਂ ਨਾ ਮੰਨੀਆਂ, ਤਾਂ ਉਹਨਾਂ ਦਾ ਵੀ ਘਿਰਾਓ ਕੀਤਾ ਜਾਏਗਾ। ਉਧਰ ਦੂਜੇ ਪਾਸੇ ਉਗਰਾਹਾਂ ਜਥੇਬੰਦੀ ਨੇ ਵੀ ਐਲਾਨ ਕੀਤਾ ਸੀਗਾ ਕਿ ਪੰਜ ਮਈ ਤੋਂ ਅਸੀਂ ਪੱਕਾ ਧਰਨਾ ਲਾਵਾਂਗੇ, ਦੋ ਕੈਬਨਿਟ ਵਜ਼ੀਰ ਮੀਤ ਹੇਅਰ ਤੇ ਖੁੱਡੀਆਂ ਸਾਹਿਬ ਦੇ ਘਰਾਂ ਦੇ ਬਾਹਰ ਪੱਕਾ ਧਰਨਾ ਲਾਇਆ ਜਾਏਗਾ ਕੁਝ ਮੰਗਾਂ ਨੂੰ ਲੈ ਕੇ। ਪਰ ਹੁਣ ਜਾਣਕਾਰੀ ਮਿਲ ਰਹੀ ਹੈ ਕਿ ਇਹ ਜਿਹੜਾ ਧਰਨਾ ਇਹ ਡਿਲੇ ਕਰ ਦਿੱਤਾ ਗਿਆ, ਦੋ ਹਫ਼ਤਿਆਂ ਲਈ ਟਾਲ ਦਿੱਤਾ ਗਿਆ। ਔਰ ਕੀ ਇਹਨਾਂ ਦੀਆਂ ਮੰਗਾਂ ਸੀ, ਕਿਉਂ ਇਹ ਧਰਨਾ ਲੱਗਣਾ ਸੀ ਜਾਂ ਦੋ ਹਫ਼ਤਿਆਂ ਤੱਕ ਕਿਉਂ ਟਾਲਿਆ ਗਿਆ, ਇਸ ਬਾਰੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਖੁਦ ਖਾਸ ਮਹਿਮਾਨ ਜੁੜੇ ਹੋਏ ਨੇ ਜੋ ਸਾਨੂੰ ਸਾਰੀ ਜਾਣਕਾਰੀ ਦੇਣਗੇ। ਜੋਗਿੰਦਰ ਸਿੰਘ ਉਗਰਾਹਾਂ ਸਾਹਿਬ ਸੂਬਾ ਪ੍ਰਧਾਨ ਨੇ ਬੀਕੇਯੂ ਉਗਰਾਹਾਂ ਦੇ, ਬਹੁਤ ਬਹੁਤ ਸਵਾਗਤ ਹੈ ਉਗਰਾਹਾਂ ਸਾਹਿਬ। ਉਗਰਾਹਾਂ ਸਾਹਿਬ, ਥੋੜੀ ਜਿਹੀ ਜਾਣਕਾਰੀ ਦਿਓਗੇ ਕਿ ਮੁੱਦਾ ਕੀ ਹੈ, ਕਿਉਂਕਿ ਆਮ ਮੁੱਦੇ ਤਾਂ ਚੱਲ ਹੀ ਰਹੇ ਆ, ਉਹਨਾਂ ਮੁੱਦਿਆਂ ਤੋਂ ਹਟ ਕੇ ਵੀ ਕੋਈ ਮੁੱਦਾ ਹੈਗਾ?
ਧੰਨ ਦੇਖੋ, ਪਹਿਲੀ ਗੱਲ ਤਾਂ ਇਹ ਵੀ ਜਿਹੜਾ ਤੁਸੀਂ ਇਹ ਫੈਸਲਾ ਕਰੀ ਬੈਠੇ ਹੋ ਵੀ ਇਹ ਧਰਨਾ ਟਾਲ ਦਿੱਤਾ, ਅਜੇ ਇਹਦਾ ਕੋਈ ਫੈਸਲਾ ਨਹੀਂ ਹੋਇਆ। ਅਸੀਂ ਤਾਂ ਸੂਬਾ ਕਮੇਟੀ ਦੇ ਵਿੱਚ ਰਾਏ ਕਰਨੀ ਹੈ। ਇਹ ਤਾਂ ਉਧਰੋਂ ਪ੍ਰਪੋਜ਼ਲ ਆਈ ਹੈ ਵੀ ਦੋ ਮਸਲਿਆਂ ਦੇ ਵਿੱਚ ਤੁਹਾਡੇ ਮਸਲੇ ਹੱਲ ਕਰ ਦਾਂਗੇ।
ਠੀਕ ਹੈ।
ਜਿਹੜਾ ਕੁਝ ਗੱਲਾਂ ਨੇ ਜਿਹੜੀਆਂ ਇੱਕ ਹਫ਼ਤੇ ਦੇ ਵਿੱਚ ਗੱਲ ਕਰਨੀ, ਜਿਹੜੀਆਂ ਚੋਣ ਕਮਿਸ਼ਨ ਤੋਂ ਪਰਮਿਸ਼ਨ ਲੈਣ ਵਾਲੀ ਆ, ਉਹਨਾਂ ਨੇ ਪ੍ਰਪੋਜ਼ਲ ਬਣਾ ਕੇ ਭੇਜਣ ਦੀਆਂ ਗੱਲਾਂ ਜਿਹੜੀਆਂ ਆਈਆਂ ਨੇ ਵੀ ਅਸੀਂ ਉਹਦਾ ਮਸਲਾ ਗੜੇਮਾਰੀ ਦਾ ਨੁਕਸਾਨ ਦਾ ਮਸਲਾ, ਅੱਗ ਨਾਲ ਸੜੀ ਹੈ, ਪਸ਼ੂਆਂ ਦੇ ਨੁਕਸਾਨ ਦਾ ਮਸਲਾ, ਕੁਛ ਇੱਕ ਹਫ਼ਤੇ 'ਚ ਮੰਗਾਂ ਹੱਲ ਹੋ ਜਾਣਗੀਆਂ, ਕੁਛ ਦੋ ਵਾਸਤੇ ਉਹਨਾਂ ਨੇ ਕਿਹਾ ਹੈ।
ਜੀ ਜੀ
ਅਸੀਂ ਕਿਉਂਕਿ ਅਸੀਂ ਤਾਂ ਜੇ ਸੂਬੇ ਦੇ ਸਾਰੇ ਬੰਦੇ ਹਾਜ਼ਰ ਨਹੀਂ ਸੀ ਅੱਜ ਮੀਟਿੰਗ ਦੇ ਵਿੱਚ, ਇਸ ਕਰਕੇ ਅਸੀਂ ਇਹ ਸਮਝਿਆ ਵੀ ਅਸੀਂ ਕੱਲ੍ਹ ਤੱਕ ਸਾਡੇ ਸੂਬਾ ਕਮੇਟੀ ਦੇ ਵਿੱਚ ਆਪਦੀ ਗੱਲ ਰੱਖਾਂਗੇ।
ਠੀਕ ਹੈ ਜੀ।
ਸੂਬਾ ਕਮੇਟੀ ਦੇ ਵਿੱਚ ਇਹ ਗੱਲ ਪਾਸ ਕਰਕੇ ਉੱਥੇ ਉਹਦਾ ਕੀ ਫੈਸਲਾ ਹੋਇਆ ਉਹ ਅਜੇ ਦੱਸਣਾ।
ਹੂੰ
ਜਿਹੜੀ ਤੁਸੀਂ ਇਹ ਗੱਲ ਕਹਿਤੀ ਵੀ ਇਹਨਾਂ ਨੇ ਦੋ ਹਫ਼ਤਿਆਂ ਵਾਸਤੇ ਧਰਨਾ ਮੁਲਤਵੀ ਕਰਤਾ, ਇਹ ਨਹੀਂ ਅਜੇ ਤੱਕ ਹੋਇਆ ਫੈਸਲਾ ਹੋਇਆ, ਕਿਉਂਕਿ ਅਸੀਂ ਇਹ ਕਹਿ ਕੇ ਆਏ ਹਾਂ ਉੱਥੇ।
ਚਲੋ ਠੀਕ ਹੈ, ਠੀਕ ਹੈ, ਤੁਸੀਂ ਠੀਕ ਹੈ, ਤੁਹਾਡਾ ਹਾਲੇ ਤੱਕ ਡਿਸੀਜਨ ਨਹੀਂ ਹੈ ਕਿਉਂਕਿ ਤੁਸੀਂ ਆਪਣੇ ਸਾਥੀਆਂ ਨਾਲ ਸਲਾਹ ਮਸ਼ਵਰਾ ਕਰਨਾ ਹੈ।
ਹਾਂ
ਮੈਨੂੰ ਉਗਰਾਹਾਂ ਸਾਹਿਬ ਥੋੜਾ ਜਿਹਾ ਦੱਸੋਗੇ ਕਿ ਤੁਹਾਡੀ ਡਿਮਾਂਡ ਡਿਮਾਂਡਸ ਕੀ ਕੀ ਹੈਗੀਆਂ ਸੂਬਾ ਸਰਕਾਰ ਦੇ ਪ੍ਰਤੀ ਜਦੋਂ ਤੁਸੀਂ ਦੋ ਕੈਬਨਿਟ ਵਜ਼ੀਰਾਂ ਦੇ ਘਰ ਦੇ ਬਾਹਰ ਧਰਨਾ ਲਾਉਣ ਦੀ ਗੱਲ ਕਰਦੇ ਹੋ?
ਜੀ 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 ਦੇਖੋ, ਡਿਮਾਂਡਾਂ ਸਾਡੀਆਂ ਹੈਗੀਆਂ ਨੇ, ਇੱਕ ਤਾਂ ਹਾਂ ਡਿਮਾਂਡਾਂ ਸਾਡੀਆਂ ਇੱਕ ਤਾਂ ਦੇਖੋ ਭਾਰਤਮਾਲਾ ਪ੍ਰੋਜੈਕਟ ਦੀਆਂ ਮੰਗਾਂ ਸਾਡੀਆਂ ਦੋ ਜਗ੍ਹਾ ਤੇ, ਬਠਿੰਡੇ ਦੇ ਵਿੱਚ ਇੱਕ, ਉਧਰ ਆਪਣੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਇਹ ਲਟਕ ਰਹੀਆਂ ਨੇ। ਜਾਬਰੀ 'ਚ ਕੰਪਨੀਆਂ ਕਾਰਪੋਰੇਟ ਉਹ ਜ਼ਮੀਨਾਂ ਲੈ ਰਹੇ ਨੇ ਤੇ ਉਹਦੀਆਂ ਦੀ ਕੀਮਤਾਂ ਉਹਨਾਂ ਦੇ ਕਿਸਾਨਾਂ ਦੇ ਮਰਜ਼ੀ ਨਾਲ ਨਹੀਂ ਦੇ ਰਹੇ, ਧੱਕੇ ਨਾਲ ਜ਼ਮੀਨਾਂ ਨੱਪਣ ਦੀ ਗੱਲ ਹੈ। ਕਾਫੀ ਸਮੇਂ ਤੋਂ, ਲਗਭਗ ਸਾਲ ਡੇਢ ਸਾਲ ਤੋਂ ਦੋ ਸਾਲ ਦੇ ਨੇੜੇ ਹੋਣ ਵਾਲਾ ਹੈ, ਇਹ ਉਦੋਂ ਦਾ ਸਾਡਾ ਚੱਲਦਾ ਲਗਾਤਾਰ ਅੰਦੋਲਨ, ਤੇ ਇਹ ਦੋ ਜਗ੍ਹਾ ਤੇ ਹੋ ਗਿਆ, ਬਾਕੀ ਜਗ੍ਹਾ ਤੇ ਸੈੱਟ ਹੋ ਗਿਆ ਜੀ। ਦੋ ਜਗ੍ਹਾ ਤੇ ਰਹਿੰਦਾ, ਇੱਕ ਬਠਿੰਡੇ 'ਚ ਤੇ ਇੱਕ ਆਪਣੇ ਇੱਧਰ ਲੁਧਿਆਣੇ 'ਚ।
ਜੀ, ਲੁਧਿਆਣੇ 'ਚ। ਹੂੰ
ਉਹ ਉਹਨਾਂ ਨੇ ਕਿਹਾ ਵੀ ਇਹ ਅਸੀਂ ਮਤਲਬ ਕਰਾਂਗੇ ਕੰਪਨੀ ਨਾਲ ਗੱਲ ਵੀ ਇਹਨੂੰ ਅਸੀਂ ਹਫ਼ਤੇ ਦੋ ਹਫ਼ਤਿਆਂ ਦੇ ਵਿੱਚ ਇਹਨੂੰ ਸੈਟਲਮੈਂਟ ਕਰਕੇ ਦੇਵਾਂਗੇ।
ਹੂੰ ਹੂੰ
ਦੂਜੀ ਗੱਲ ਜਿਹੜੀ ਹੈਗੀ ਆ ਸਾਡੀ ਆਹ ਗੈਸ ਲਾਈਨ ਪਾਈਪ ਦੀ, ਇੱਕ ਬਠਿੰਡੇ 'ਚ ਨਿਕਲੀ ਆ ਗੈਸ ਲਾਈਨ ਪਾਈਪ, ਇੱਕ ਗੁਜਰਾਤ ਦੀ ਕੰਪਨੀ ਕੋਈ ਕੱਢ ਰਹੀ ਆ, ਉਹਨੇ ਉਹਦੀ ਪੇਮੈਂਟ ਕੀਤੀ ਆ ਕਿਸਾਨਾਂ ਦੀ।
ਜੀ
ਉੱਥੇ ਕਿਸੇ ਕਿਸਾਨ ਨੂੰ ਦੋ ਲੱਖ ਦੇ ਰਹੇ ਨੇ, ਕਿਸੇ ਨੂੰ ਚੌਵੀ ਲੱਖ ਦੇ ਰਹੇ ਨੇ। ਚੌਵੀ ਲੱਖ ਜਿਹੜੇ ਬਾਕੀ ਕਿਸਾਨ ਨੇ ਉਹ ਵੀ ਕਹਿੰਦੇ ਨੇ ਸਾਨੂੰ ਚੌਵੀ ਲੱਖ ਕਿਉਂ ਨਹੀਂ ਦਿੱਤਾ, ਉਹਨਾਂ ਨੂੰ ਦੋ ਲੱਖ ਕਿਉਂ ਦਿੱਤਾ।
ਜੀ।
ਉਹਦਾ ਵੀ ਸਿਰ ਪ੍ਰਸ਼ਾਸਨ ਨੇ ਹੁੰਗਾਰਾ ਭਰਿਆ ਵੀ ਉਹ ਵੀ ਅਸੀਂ ਸੈਟਲਮੈਂਟ ਕਰਾਵਾਂਗੇ।
ਹੂੰ
ਧੱਕੇ ਨਾਲ ਕਿਸਾਨ ਜਿਹੜੇ ਕੰਪਨੀ ਵਾਲੇ ਨੇ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਨਹੀਂ ਰੋਕਣਗੇ, ਇਹਦਾ ਉਹਨਾਂ ਨੇ ਦੋ ਹਫ਼ਤਿਆਂ ਦਾ ਸਮਾਂ ਲਿਆ।
ਹੂੰ ਠੀਕ ਹੈ। ਉਗਰਾਹਾਂ ਸਾਹਿਬ ਜੀ, ਹਾਂ ਹਾਂ ਹੂੰ
ਤੇ ਬਾਕੀ ਪਸ਼ੂ ਮਰੇ ਨੇ, ਗੜੇਮਾਰੀ ਹੋਈ ਹੈ, ਇਹ ਇਹ ਮੰਗਾਂ ਨੇ ਜਿਹੜੀਆਂ ਮਤਲਬ ਜਿਹੜੇ ਪੰਜਾਬ ਸਰਕਾਰ ਨਾਲ ਜੁੜੀਆਂ ਮੰਗਾਂ ਨੇ, ਜਿਵੇਂ ਪਸ਼ੂ ਮਰੇ ਨੇ ਬਿਮਾਰੀਆਂ ਨਾਲ, ਅੱਗ ਨਾਲ ਫਸਲਾਂ ਸੜੀਆਂ ਨੇ, ਗੜੇਮਾਰੀ ਹੋਈ ਹੈ, ਤਬਾਹ ਹੋਈ ਹੈ, ਉਹ ਸਾਰੀਆਂ ਗੱਲਾਂ ਦੇ ਵਾਸਤੇ ਇਹਨਾਂ ਨੇ ਕੁਝ ਸਮਾਂ ਮੰਗਿਆ, ਉਹ ਸਮਾਂ ਅਸੀਂ ਇਹਨਾਂ ਨੂੰ ਦਿੱਤਾ ਵੀ ਅਸੀਂ ਇਹ ਦੇਖਦੇ ਹਾਂ, ਵਿਚਾਰਦੇ ਹਾਂ।
ਜੀ ਹੂੰ ਅੱਛਾ, ਠੀਕ ਹੈ ਜੀ।
ਅਜੇ ਸਾਡਾ ਪ੍ਰੋਗਰਾਮ ਸਟੈਂਡ ਕਰਦਾ, ਇਹਦੇ ਬਾਰੇ ਅਸੀਂ ਵਿਚਾਰਨੀ ਆ, ਕੱਲ੍ਹ ਨੂੰ ਇਹ ਸਾਰੀ ਗੱਲ ਆਪਦੀ ਸੂਬਾ ਕਮੇਟੀ ਨੂੰ ਦੱਸਾਂਗੇ।
ਹੂੰ ਉਗਰਾਹਾਂ ਸਾਹਿਬ, ਤੁਸੀਂ ਆਪਾਂ ਪੰਜਾਬ ਦੇ ਵਿੱਚ ਮਾਹੌਲ ਦੇਖ ਰਹੇ ਹਾਂ, ਪਿੰਡਾਂ ਦੇ ਵਿੱਚ ਖਾਸ ਤੌਰ ਤੇ ਬੀਜੇਪੀ ਦੇ ਜਿਹੜੇ ਉਮੀਦਵਾਰ ਜਾਂਦੇ ਨੇ ਉਹਨਾਂ ਦਾ ਵਿਰੋਧ ਹੋ ਰਿਹਾ, ਉਹਨਾਂ ਤੋਂ ਸਵਾਲ ਪੁੱਛੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ ਸਾਡਾ ਲੋਕਤੰਤਰਕ ਹੱਕ ਹੈ ਪ੍ਰਚਾਰ ਕਰਨਾ ਔਰ ਉਸ ਹੱਕ ਤੇ ਵੀ ਕਿਸਾਨ ਨੇ ਜਿਹੜੇ ਉਹ ਰੋਕ ਕੇ ਸਾਡੇ ਹੱਕਾਂ ਤੇ ਡਾਕਾ ਪਾ ਰਹੇ ਨੇ।
ਦੇਖੋ, ਉਹਨਾਂ ਦਾ ਹੱਕ ਹੈ ਜੀ, ਉਹਨਾਂ ਦਾ ਆਪਣੇ ਚੋਣ ਪ੍ਰਚਾਰ ਵਾਸਤੇ ਆਉਣਾ, ਵੀ ਸਾਡਾ ਵੀ ਤਾਂ ਕੋਈ ਹੱਕ ਹੋਊਗਾ, ਅਸੀਂ ਵੀ ਤਾਂ ਆਪਦਾ ਹੱਕ ਹੀ ਜਤਾ ਰਹੇ ਹਾਂ, ਸਾਡਾ ਜਮਹੂਰੀ ਹੱਕ ਹੈ।
ਹੂੰ
ਅਸੀਂ ਕਿਉਂ ਨਾ ਪੁੱਛੀਏ ਲੀਡਰਾਂ ਨੂੰ ਵੀ ਸਾਡੇ ਵਾਸਤੇ ਤੁਸੀਂ ਕੀ ਕੀਤਾ ਹੈ?
ਹੂੰ
ਅਸੀਂ ਕਿਉਂ ਨਾ ਪੁੱਛੀਏ ਬੀਜੇਪੀ ਦੇ ਆਗੂਆਂ ਨੂੰ ਵੀ ਤੁਸੀਂ ਉਹ ਤਿੰਨ ਦਿੱਲੀ ਵਾਲਾ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਵਾਅਦਾ ਖਿਲਾਫੀ ਕੀਤੀ ਹੈ ਉਹ ਦੱਸੋ, ਤੁਸੀਂ ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਹੈ, ਉਹ ਕੇਸ ਵਾਪਸੀ ਦੀ ਜਿਹੜੀ ਗੱਲ ਕੀਤੀ ਸੀ ਹੁਣ ਤੱਕ ਜਿਹੜੀ ਗਾਰੰਟੀ ਕਾਨੂੰਨ ਬਣਾਉਣ ਦੀ, ਐਮਐਸਪੀ ਦਾ ਗਾਰੰਟੀ ਕਾਨੂੰਨ ਬਣਾਉਣ ਦੀ ਗੱਲ ਕੀਤੀ ਸੀ, ਉਹ ਮੰਗਾਂ ਤੇ ਅਸੀਂ ਕਿਉਂ ਨਾ ਪੁੱਛੀਏ?
ਜੀ, ਹੂੰ ਹੂੰ ਹੂੰ
ਅਸੀਂ ਪੰਜਾਬ ਵਾਲੇ ਲੀਡਰਾਂ ਨੂੰ, ਪੰਜਾਬ ਦੇ ਮੌਕੇ ਦੀ ਸਰਕਾਰ ਨੂੰ ਕਿਉਂ ਨਾ ਪੁੱਛੀਏ, ਭਾਈ ਤੁਸੀਂ ਸਾਡੇ ਨਾਲ ਆਹ ਕੀਤਾ ਸੀ, ਮੈਂ ਮੁਰਗੀ ਦੇ ਪੈਸੇ ਦੇਵਾਂਗਾ, ਬੱਕਰੀ ਦੇ ਪੈਸੇ ਦੇਵਾਂਗਾ, ਉਹ ਫਸਲਾਂ ਦੇ ਮਾਮਲੇ ਜਿਹੜੇ ਰਹਿੰਦੇ ਨੇ ਅਸੀਂ ਕਿਉਂ ਨਾ ਗੱਲਾਂ ਪੁੱਛੀਏ?
ਹੂੰ
ਇਹ ਸਾਡਾ ਵੀ ਤਾਂ ਜਮਹੂਰੀ ਹੱਕ ਹੈ ਵੀ ਅਸੀਂ ਲੀਡਰਾਂ ਨੂੰ ਸਵਾਲ ਕਰੀਏ।
ਹੂੰ
ਕੱਲਾ ਉਹਨਾਂ ਦਾ ਜਮਹੂਰੀ ਹੱਕ ਤਾਂ ਨਹੀਂ ਵੀ ਉਹ ਪੰਜਾਂ ਸਾਲਾਂ ਬਾਅਦ ਜਦੋਂ ਆਉਣ ਉਦੋਂ ਉਹਨਾਂ ਦੇ ਜਮਹੂਰੀ ਹੱਕ ਜ਼ਿਆਦਾ ਜੇ, ਉਦੋਂ ਨਹੀਂ ਜਮਹੂਰੀ ਹੱਕ ਦੇਖਦੇ, ਜਦੋਂ ਸੜਕਾਂ ਤੇ ਬੈਠੇ ਲੋਕ ਆਪਣੀਆਂ ਗੱਲ ਕਰਦੇ ਨੇ ਤੇ ਡਾਂਗਾਂ ਵੱਜਦੇ ਨੇ, ਉਦੋਂ ਜਮਹੂਰੀ ਹੱਕ ਲੋਕਾਂ ਦੇ ਕਿੱਧਰ ਜਾਂਦੇ ਨੇ?
ਹੂੰ ਹੂੰ ਹੂੰ
ਇਸ ਕਰਕੇ ਉਹਨਾਂ ਨੂੰ ਉਦੋਂ ਹੀ ਜ਼ਿਆਦਾ ਆਉਂਦਾ ਜਦੋਂ ਉਹਨਾਂ ਨੇ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਜਾਣਾ ਤੇ ਉਹਨਾਂ ਨੂੰ ਰੋਕਦੇ ਨੇ ਵੀ ਸਾਡਾ ਜਮਹੂਰੀ ਹੱਕ ਹੈ, ਤੁਸੀਂ ਸਾਡੇ ਜਮਹੂਰੀ ਹੱਕ ਤੇ ਡਾਕਾ ਮਾਰਦੇ ਹੋ, ਤੁਸੀਂ ਰੋਜ਼ ਹੀ ਮਾਰਦੇ ਹੋ, ਅਸੀਂ ਤਾਂ ਪੰਜਾਂ ਸਾਲਾਂ ਬਾਅਦ ਕਿਤੇ ਇੱਕ ਦਿਨ ਦੋ ਘੰਟੇ ਤੁਹਾਨੂੰ ਸਵਾਲ ਪੁੱਛ ਰਹੇ ਨੇ ਤੇ ਇਹਦੇ ਤੇ ਤੁਹਾਡੇ ਜਮਹੂਰੀ ਹੱਕ ਜ਼ਿਆਦਾ ਹੁੰਦੇ ਨੇ।
ਹਾਂ ਹੂੰ ਹੂੰ ਹੂੰ
ਤੁਸੀਂ ਜਮਹੂਰੀ ਹੱਕ ਲੋਕਾਂ ਦੇ, ਹੁਣ ਅਸੀਂ ਕਰਦੇ ਕੀ ਆ, ਬੀਜੇਪੀ ਦੇ ਲੀਡਰਾਂ ਤੋਂ ਸਵਾਲ ਹੀ ਪੁੱਛਦੇ ਆ।
ਹੂੰ ਜੀ।
ਦੋ ਤਿੰਨ ਜਗ੍ਹਾ ਤੇ, ਚਾਰ ਜਗ੍ਹਾ ਤੇ ਲਾਠੀ ਚਾਰਜ ਫੜ ਕੇ ਤੁਸੀਂ ਜੇਲ੍ਹਾਂ 'ਚ ਬੰਦ ਕਰਤੇ, ਤੁਸੀਂ ਇਹ ਇਹਦੇ ਆਪਦੇ ਵਾਰੀ ਤੁਹਾਨੂੰ ਜਮਹੂਰੀ ਹੱਕ ਜ਼ਿਆਦਾ ਹੁੰਦੇ ਆ।
ਹੂੰ ਹੂੰ ਬਿਲਕੁਲ ਠੀਕ। ਇੱਕ ਗੱਲ ਹੋਰ, ਤੁਸੀਂ ਮੀਤ ਹੇਅਰ ਤੇ ਗੁਰਮੀਤ ਖੁੱਡੀਆਂ ਦੇ ਘਰ ਦੇ ਬਾਹਰ ਧਰਨਾ ਲਾਉਣ ਦੀ ਗੱਲ ਕੀਤੀ ਹੈ, ਇਹ ਦੋ ਉਮੀਦਵਾਰ ਹੀ ਕਿਉਂ ਜਾਂ ਇਹ ਦੋ ਆਮ ਆਦਮੀ ਪਾਰਟੀ ਦੇ ਮੰਤਰੀ ਹੀ ਕਿਉਂ?
ਦੇਖੋ, ਇਹਨਾਂ ਦੇ ਘਰੇ ਇੱਕ ਤਾਂ ਇਹਨਾਂ ਦਾ ਮਸਲਾ ਦੋ ਇਹ ਜ਼ਿਲ੍ਹਿਆਂ ਨਾਲ ਜੁੜੇ ਹੋਏ ਨੇ, ਇੱਕ ਸੰਗਰੂਰ ਜ਼ਿਲ੍ਹੇ ਨਾਲ ਜੁੜਿਆ ਹੋਇਆ, ਇਹ ਉਹਨਾਂ ਦੀ ਕਨਸਟੀਟਿਊਸ਼ਨ ਦਾ ਸਵਾਲ ਹੈ, ਦੂਜਾ ਬਠਿੰਡੇ ਜ਼ਿਲ੍ਹੇ ਦੀਆਂ ਸਮੱਸਿਆਵਾਂ ਨੇ ਜਿਹੜੀਆਂ ਪਾਈਪਲਾਈਨ ਦੀ, ਗੈਸ ਪਾਈਪਲਾਈਨ ਦੀ ਹੈ।
ਜੀ ਜੀ
ਉਧਰ ਜਹਾਂਗੀਰ ਦਾ ਮਸਲਾ, ਇੱਕ ਕੁੜੀ ਦੀ ਜ਼ਮੀਨ ਜਿਹੜੀ ਇੱਕ ਭੌ ਮਾਫੀਆ ਨੇ ਦੱਬੀ ਹੈ, ਉਹਦੇ ਫਰਾਡ ਕੀਤਾ, ਉਹਨੇ ਆਪਦਾ ਕੋਰਟ ਨੂੰ ਵੀ ਗੁੰਮਰਾਹ ਕੀਤਾ, ਉਹਦੇ ਵਿੱਚ ਝੂਠ ਮਾਰ ਕੇ ਕੋਰਟ ਨੂੰ ਹਨੇਰੇ 'ਚ ਰੱਖ ਕੇ ਉਹਦਾ ਹਾਈ ਕੋਰਟ ਦੀ ਮਤਲਬ ਐਸਡੀਐਮ ਨੂੰ ਨੋਟਿਸ ਕੱਢਤਾ।
ਹੂੰ ਹੂੰ ਜੀ।
ਜਾਣੀ ਜਿਹੜੇ ਇਸ ਤਰ੍ਹਾਂ ਦੇ ਧੱਕੇਸ਼ਾਹੀਆਂ ਹੁੰਦੀਆਂ ਨੇ, ਭੌਂ ਮਾਫੀਆ ਕਿਤੇ ਕਰਦੇ ਨੇ, ਉਹ ਮਤਲਬ ਉਹਦੇ ਨਾਲ ਜੁੜਿਆ ਹੋਇਆ।
ਹਾਂ
ਤੇ ਉੱਥੇ ਵੀ ਗੜੇਮਾਰੀ ਦਾ ਸਵਾਲ ਹੈਗਾ, ਦੋ ਤਿੰਨ ਮੰਗਾਂ ਉੱਥੇ ਦੀਆਂ ਵੀ ਹੈਗੀਆਂ ਨੇ।
ਹਾਂ,
ਉਹਦੇ ਕਰਕੇ ਮੀਤ ਹੇਅਰ ਦੇ ਪਹਿਲਾਂ ਅਸੀਂ ਧਰਨਾ ਮਾਰਿਆ ਸੀ, ਇਹਨਾਂ ਨੇ ਸਾਨੂੰ ਸਮਾਂ ਦਿੱਤਾ ਸੀ, ਮੰਗਿਆ ਸੀ ਵੀ ਪੰਦਰਾਂ ਦਿਨਾਂ ਦੇ ਵਿੱਚ ਮੈਂ ਤੁਹਾਡਾ ਮਸਲਾ ਹੱਲ ਕਰ ਦੂੰਗਾ, ਉਹ ਅਜੇ ਖੜਾ ਹੈ।
ਠੀਕ ਹੈ।
ਇਸ ਕਰਕੇ ਪੰਜ ਤਰੀਕ ਨੂੰ ਅਸੀਂ ਦੋਵਾਂ ਜਗ੍ਹਾ ਤੇ ਇਹ ਧਰਨਾ ਲਾਉਣ ਦਾ, ਉਹਨਾਂ ਦੇ ਬਾਰਾਂ ਦੇ ਵਿੱਚ ਧਰਨਾ ਲਾਉਣ ਦਾ ਪ੍ਰੋਗਰਾਮ ਲਿਖਿਆ, ਜਿਹੜਾ ਅਜੇ ਸਾਡਾ ਸਟੈਂਡ ਕਰਦਾ, ਉਹ ਅਸੀਂ ਕੱਲ੍ਹ ਨੂੰ ਰਾਏ ਕਰਾਂਗੇ ਉਹਦਾ ਕੀ ਕਰਨਾ।
ਹੂੰ ਹਾਂ ਹੂੰ ਹੂੰ ਮਤਲਬ ਹਲੇ ਹਲੇ ਉਹ ਤੁਹਾਡਾ ਜਿਹੜਾ ਧਰਨਾ ਲਾਉਣ ਦਾ ਪ੍ਰੋਗਰਾਮ ਹੈ ਦੋਵੇਂ ਥਾਈਂ ਹਲੇ ਸਟੈਂਡ ਕਰਦਾ, ਕੱਲ ਦੀ ਮੀਟਿੰਗ ਤੋਂ ਬਾਅਦ ਫਾਈਨਲ ਹੋਏਗਾ ਕਿ ਧਰਨਾ ਲਾਣਾ ਕਿ ਨਹੀਂ ਲਾਣਾ।
ਜੀ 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 ਜੀ।
ਠੀਕ ਹੈ। ਉਗਰਾਹਾਂ ਸਾਹਿਬ, ਇੱਕ ਬੜਾ ਇੰਪੋਰਟੈਂਟ ਸਵਾਲ ਹੈ। ਤੁਸੀਂ ਸੈਂਟਰ ਦੇ ਵਿੱਚ ਵੀ ਜਿਹੜੇ ਵਜ਼ੀਰ ਨੇ ਉਹ ਵੀ ਦੇਖ ਰਹੇ ਹੋ, ਜਾਂ ਜਿਹੜੇ ਇੱਥੇ ਵੀ ਉਮੀਦਵਾਰ ਨੇ ਬੀਜੇਪੀ ਦੇ, ਉਹ ਵੀ ਲਗਾਤਾਰ ਇਹ ਪ੍ਰਚਾਰ ਕਰ ਰਹੇ ਨੇ ਕਿ ਜਿਹੜੇ ਕਿਸਾਨ, ਕੁਝ ਕੁ ਕਿਸਾਨ ਨੇ ਜਿਹੜੇ, ਉਹ ਸਾਰੇ ਕਿਸਾਨਾਂ ਦੀ ਤਰਜਮਾਨੀ ਨਹੀਂ ਕਰਦੇ, ਕੁਝ ਕਿਸਾਨ ਆਗੂ ਸਾਰੇ ਕਿਸਾਨਾਂ ਦੀ ਤਰਜਮਾਨੀ ਨਹੀਂ ਕਰਦੇ, ਕਿਉਂਕਿ ਜੋ ਕੇਂਦਰ ਦੀ ਸਰਕਾਰ ਨੇ ਕਿਸਾਨਾਂ ਲਈ ਕੀਤਾ ਉਹ ਤਾਂ ਕੋਈ ਸਰਕਾਰ ਕਰ ਹੀ ਨਹੀਂ ਸਕਦੀ, ਨਾ ਕਿਸੇ ਨੇ ਕੀਤਾ।
ਇਹਦਾ ਸੋਲਾਂ ਨੇ ਗੱਲ ਹੈ ਬਈ, ਜਿਹੜਾ ਕੇਂਦਰ ਨੇ ਕੀਤਾ ਉਹ ਤਾਂ ਕਿਸੇ ਸਰਕਾਰ ਤੋਂ ਹੋਇਆ ਹੀ ਨਹੀਂ।
ਹੂੰ
ਕਿਸੇ ਸਰਕਾਰ ਨੇ ਹੁਣ ਤੱਕ ਜਿੰਨੇ ਅਦਾਰੇ ਵੇਚੇ ਨਹੀਂ ਜਿੰਨੇ ਕੇਂਦਰ ਨੇ ਵੇਚੇ ਨੇ।
ਹੂੰ
ਕੇਂਦਰ ਨੇ ਤਾਂ ਹੁਣ ਉਹ ਅਦਾਰੇ ਵੇਚਤੇ ਜਿਹੜੇ ਕਦੇ ਕਿਸੇ ਨੇ ਸੋਚਿਆ ਵੀ ਨਹੀਂ ਸੀ। ਇਹਨੇ ਰੇਲਾਂ ਵੀ ਵੇਚਤੀਆਂ, ਛੱਡਿਆ ਕੀ ਹੈ?
ਹੂੰ
ਜੇ ਮੋਦੀ ਸਾਹਿਬ ਕਹਿੰਦਾ ਅਜੇ ਤਾਂ ਟ੍ਰੇਲਰ ਦੇਖਿਆ ਤੁਸੀਂ, ਜੇ ਮੈਨੂੰ ਅਗਲੀ ਵਾਰੀ ਦੇਉਂਦਾ ਮੌਕਾ, ਅਗਲੀ ਵਾਰੀ ਦੇਖਿਓ, ਜਾਨੀ ਜਿਹੜਾ ਕੁਛ ਰਹਿੰਦਾ ਉਹ ਮੈਂ ਅਗਲੀ ਵਾਰੀ ਵੀ ਵੇਚ ਦੂੰਗਾ।
ਹੂੰ ਹੂੰ ਹੂੰ
ਜਾਨੀ ਜਿਹੜੀ ਕੇਂਦਰ ਨੇ ਕਿਸੇ ਸਰਕਾਰ ਤੋਂ ਜਿਹੜਾ ਵਿਸ਼ਵ ਭਾਰਤ ਸੰਸਦ ਦੇ ਸਮਝੌਤੇ ਨੂੰ ਜਿਹੜਾ ਸਰਕਾਰਾਂ ਟਾਲ ਮਟੋਲ ਕਰ ਰਹੀਆਂ ਸੀ ਨਾ, ਉਹ ਉਹ ਤੁਹਾਡਾ ਮੋਦੀ ਸਾਹਿਬ ਨੇ ਲਾਗੂ ਕਰਤੀਆਂ ਸਾਰੀਆਂ ਗੱਲਾਂ।
ਜੀ, ਹੂੰ
ਉਹਨੇ ਤਾਂ ਹੁਣ ਇੱਥੋਂ ਤੱਕ ਵੀ ਇਹ ਜਿਹੜੀ ਮੰਡੀਆਂ ਨੇ ਖਤਮ ਕਰਨ ਦਾ, ਸੀਲੋ ਗੋਦਾਮਾਂ ਨੂੰ ਮਾਨਤਾ ਦੇ ਕੇ ਅਡਾਨੀ ਅੰਬਾਨੀਆਂ ਨੂੰ ਮੁਨਾਫੇ ਦੇਣ ਦੀ ਗੱਲ, ਤੇ ਲੋਕਾਂ ਨੂੰ ਚੁੱਪ ਕਰਾ ਕੇ ਡਾਂਗਾ ਮਾਰ ਕੇ ਧਰਮ ਦੇ ਨਾਂ ਤੇ ਵੰਡ ਕੇ ਫਾਂਸੀਵਾਦੀ ਹੁਕਮ ਏਜੰਡਾ ਲਾ ਕੇ ਲੋਕਾਂ ਨੂੰ ਵੱਡੀਆਂ ਪਾ ਕੇ ਤੇ ਰਾਸਤਾ ਹਾਸਲ ਕਰਕੇ ਕਾਰਪੋਰੇਟਾਂ ਨੂੰ ਮੁਨਾਫੇ ਦਿਵਾਉਣ ਦੀਆਂ ਹੱਦਾਂ ਹੀ ਟੱਪ ਗਿਆ ਮੋਦੀ।
ਜੀ, ਹੂੰ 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 ਹੂੰ
ਉਹਨੇ ਕਸਰ ਕੀ ਛੱਡੀ ਹੈ? ਹੁਣ ਤੁਸੀਂ ਦੱਸੋ ਵੀ ਲਖੀਮਪੁਰ ਖੀਰੀ ਦੇ ਵਿੱਚ ਸਰੇਆਮ ਕਿਸਾਨਾਂ ਦੇ ਉੱਤੇ ਗੱਡੀ ਚਾੜਤੀ, ਬੰਦੇ ਮਾਰਤੇ ਤੇ ਦੋਸ਼ੀ ਦੰਡ ਉਹਨਾਂ ਨੂੰ ਟਿਕਟ ਦਿੰਦੇ, ਪਾਰਲੀਮੈਂਟ ਐਮਪੀ ਦੀ ਟਿਕਟ ਦਿੱਤੀ ਹੋਈ ਹੈ ਤੇ ਉਹ ਦੋਸ਼ੀ ਹੈ।
ਜੀ, ਹਾਂ, ਹੂੰ ਹੂੰ
ਤੇ ਅਜੇ ਉਹ ਗੱਲਾਂ ਜਿਹੜੀਆਂ ਮਤਲਬ ਲੋਕਾਂ ਦੇ ਸਾਹਮਣੇ ਸ਼ਰੇਆਮ ਨੰਗੀਆਂ ਚਿੱਟੀਆਂ, ਜਿਹੜੇ ਬੀਜੇਪੀ ਦੇ ਲੋਕਾਂ ਨੇ ਸ਼ਰੇਆਮ ਕਤਲ ਕੀਤੇ ਨੇ, ਉਹ ਦੰਡ ਲਾਉਂਦੇ ਤੁਰੇ ਫਿਰਦੇ ਨੇ, ਤੇ ਉਹਨਾਂ ਉਲਟਾ ਉਹਨਾਂ ਦੇ ਪਰਿਵਾਰਾਂ ਸਿਰ ਪਰਚਾ।
ਹੂੰ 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 ਹੂੰ
ਹਥਰਸ ਦੀ ਘਟਨਾ ਨੂੰ ਤੁਸੀਂ ਪੜ੍ਹ ਲਓ, ਇੰਨੀਆਂ ਜਿਹੀਆਂ ਘਟਨਾਵਾਂ ਜਾਨੀ ਇਹ ਹੈ ਵੀ ਇਹ ਕਹਿਣਗੇ ਵੀ ਉਹ ਜਿਹੜੀਆਂ ਗੱਲਾਂ ਕਦੇ ਕਿਤੇ ਨਹੀਂ ਸੁਣੀਆਂ ਸੀ, ਉਹ ਮੋਦੀ ਹਕੂਮਤ ਦੇ ਦਸਾਂ ਸਾਲਾਂ 'ਚ ਕਰਕੇ ਦਿਖਾ ਦੀਆਂ।
ਹੂੰ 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 ਹੂੰ
ਕਿਤੇ ਨੋਟਬੰਦੀ ਕਰਤੀ, ਕਿਤੇ ਕਰੋਨਾ ਲਾਤਾ, ਕਿਤੇ ਆਹ ਲਾਕਡਾਊਨ ਲਾਤਾ, ਉਹ ਤੇ ਕਿਵੇਂ ਮਜ਼ਦੂਰਾਂ ਦਾ ਹਾਲ ਹੋਇਆ, ਕਿੰਨੇ ਲੋਕਾਂ ਦਾ ਕਿਤੇ ਮਤਲਬ ਉਹਨਾਂ ਨੂੰ ਕੋਈ ਰੁਜ਼ਗਾਰ ਨਹੀਂ ਮਿਲਿਆ, ਉਹਨਾਂ ਨੂੰ ਕੋਈ ਪਹਿਲਾਂ ਨਹੀਂ ਦੱਸਿਆ ਗਿਆ, ਅਚਾਨਕ ਜਾ ਕੇ ਇਹੋ ਜਿਹੇ ਹੁਕਮ ਸੁਣਾਉਣੇ।
ਹੂੰ ਜੀ, ਹੂੰ ਹੂੰ
ਯਾਨੀ ਮੋਦੀ ਸਾਹਿਬ ਦੀ ਜਿਹੜੀ ਹਕੂਮਤ ਹੈ ਇਹ ਤਾਂ ਫਾਂਸੀਵਾਦੀ ਹੈ।
ਹੂੰ
ਇਹਨੇ ਕਿਸਾਨਾਂ ਦਾ ਤੇ ਲੋਕਾਂ ਦਾ ਉਜਾੜਾ ਕਰਨ ਦੀ ਖਾਤਰ ਜਿਹੜਾ ਪੰਜਾਬ ਤੇ ਅੱਖ ਰੱਖੀ ਹੋਈ ਹੈ ਵੀ ਪੰਜਾਬ ਦੀਆਂ ਸਾਰੀਆਂ ਉਪਜਾਊ ਜ਼ਮੀਨਾਂ ਨੇ ਜਿਹੜੀਆਂ ਕਾਰਪੋਰੇਟ ਦੇ ਹਵਾਲੇ ਕਰਨੀਆਂ ਨੇ, ਉਹਦੇ ਚੋਂ ਇਹ ਕਾਨੂੰਨ ਲਿਆਂਦੇ ਸੀ ਜਿਹੜੇ ਹੁਣ ਕਹਿ ਰਹੇ ਨੇ ਪੰਜਾਬ ਦੇ ਵਿੱਚ ਹਰਜੀਤ ਗਰੇਵਾਲ ਵਰਗੇ ਫਿਰਦੇ ਨੇ, ਕਹਿੰਦੇ ਵੀ ਅਸੀਂ ਉਹ ਕਾਨੂੰਨ ਬਹੁਤ ਚੰਗੇ ਸੀ।
ਹੂੰ ਜੀ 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 ਹੂੰ ਹੂੰ ਜੀ, ਹਾਂ ਹਾਂ ਹਾਂ
ਹੁਣ ਕਹਿਣ ਨਾ ਲੋਕਾਂ ਨੂੰ ਜਾ ਕੇ ਸੱਥਾਂ 'ਚ ਵੀ ਉਹ ਕਾਨੂੰਨ ਤਾਂ ਬਹੁਤ ਚੰਗੇ ਸੀ, ਤੁਹਾਡਾ ਵਿਰੋਧ ਹੋਈ ਗਲਤ ਸੀ।
ਹਾਂ ਹਾਂ ਆ ਹੁਣ ਪ੍ਰਚਾਰ ਕਰਨ ਜਦੋਂ ਜਾਂਦੇ ਉਦੋਂ ਕਿਹਾ ਜਾਵੇ।
ਹੁਣ ਬੋਲਣ ਲੋਕਾਂ ਦੇ ਕੋਲੇ ਹਾਂ, ਉਦੋਂ ਕਹਿਣਾ।
ਹੂੰ ਹੂੰ ਉਗਰਾਹਾਂ ਸਾਹਿਬ, ਮੇਰੇ ਨਾਲ ਥੋੜੇ ਦਿਨ ਪਹਿਲਾਂ ਸੁਨੀਲ ਜਾਖੜ ਹੋਰਾਂ ਨਾਲ ਵੀ ਡਿਬੇਟ ਹੋਈ ਸੀ। ਉਹਨਾਂ ਦਾ ਇੱਕ ਗਿਲਾ ਸ਼ਿਕਵਾ ਜ਼ਰੂਰ ਕਿਸਾਨ ਜਥੇਬੰਦੀਆਂ ਨਾਲ ਹੈ। ਉਹ ਕਹਿੰਦੇ ਕਿ ਤੁਸੀਂ ਸਾਡਾ ਵਿਰੋਧ ਤਾਂ ਕਰ ਰਹੇ ਹੋ, ਪਰ ਉਸ ਪਾਰਟੀ ਦਾ ਜਾਂ ਉਸ ਸਰਕਾਰ ਦਾ ਵਿਰੋਧ ਨਹੀਂ ਕਰਦੇ ਜਿਨ੍ਹਾਂ ਨੇ ਇਹ ਕਿਹਾ ਸੀਗਾ ਕਿ ਪੰਜਾਂ ਮਿੰਟਾਂ 'ਚ ਐਮਐਸਪੀ ਦੇ ਦਿਆਂਗੇ, ਜੇ ਕੇਂਦਰ ਨਹੀਂ ਦਿੰਦੀ ਤਾਂ ਅਸੀਂ ਦਿਆਂਗੇ। ਤੁਸੀਂ ਉਹਨਾਂ ਦਾ ਵਿਰੋਧ ਨਹੀਂ ਕਰਦੇ, ਤੁਸੀਂ ਸਾਡਾ ਵਿਰੋਧ ਕਰਦੇ ਹੋ।
ਆ ਤੁਹਾਡਾ ਪਹਿਲਾ ਜਿਹੜਾ ਸਵਾਲ ਸੀਗਾ ਜਿਹੜਾ ਤੁਸੀਂ ਕੀਤਾ, ਉਹ ਕਿਹਦੇ ਵਿਰੋਧ ਚੋਂ ਕੀਤਾ ਸੀ ਬਈ? ਜਿਹੜਾ ਤੁਸੀਂ ਪਹਿਲਾ ਸਵਾਲ ਕੀਤਾ ਇੱਕ, ਉਹ ਅਸੀਂ ਆਪ ਦਾ ਖੁੱਡੀਆਂ ਦੇ ਪੰਜ ਤਰੀਕ ਦੇ ਧਰਨੇ ਦਾ ਐਲਾਨ ਕੀਤਾ ਹੋਇਆ ਹੈ।
ਹੂੰ ਉਹ ਸੂਬਾ ਸਰਕਾਰ। ਹੂੰ
ਮੀਤ ਹੇਅਰ ਦੇ ਪਹਿਲਾਂ ਧਰਨਾ ਲਾ ਕੇ ਹਟਿਆ, ਹੁਣ ਉਹਦਾ ਵੀ ਐਲਾਨ ਕੀਤਾ ਹੋਇਆ ਹੈ।
ਹੂੰ
ਅਸੀਂ ਕਦੋਂ ਨਹੀਂ ਸਵਾਲ ਕਰਦੇ ਕਿਸੇ ਨੂੰ?
ਹੂੰ ਹੂੰ ਜੀ।
ਸਟੇਟ ਤਾਂ ਸਟੇਟ ਹੈ ਨਾ, ਪਾਵਰ ਤਾਂ ਪਾਵਰ ਹੈ। ਅਸੀਂ ਪਾਵਰ ਨੂੰ ਸਵਾਲ ਨਹੀਂ ਕਰਾਂਗੇ, ਸਾਡਾ ਸਵਾਲ ਨਹੀਂ।
ਹੂੰ ਬਿਲਕੁਲ।
ਅਸੀਂ ਕਿਹੜਾ ਕਿਸੇ ਚੋਣ ਲੜਨੀ ਹੈ, ਅਸੀਂ ਕਿਹੜਾ ਕਿਸੇ ਦੀ ਹਮਾਇਤ ਕਰਨੀ ਹੈ?
ਹੂੰ
ਇਹਦਾ ਵੋਟਾਂ ਨੇ, ਵੋਟਾਂ ਵਾਲੀਆਂ ਪਾਰਟੀਆਂ ਨੇ, ਰਾਜਨੀਤਿਕ ਪਾਰਟੀਆਂ ਨੇ, ਇਹਨਾਂ ਦੇ ਵਖਰੇਵੇਂ ਹੋਣਗੇ, ਆਪਦੇ ਹੋਣਗੇ, ਪਾਲਿਸੀ ਤੇ ਇਹਨਾਂ ਦੇ ਕੋਈ ਵਖਰੇਵੇਂ ਨਹੀਂ।
ਹਾਂ ਹੂੰ ਹੂੰ
ਹੁਣ ਭਗਵੰਤ ਮਾਨ ਦੀ ਸਰਕਾਰ ਨੇ ਲਿਆਂਦਾ ਸੀ ਨਾ, ਸ਼ੀਲੋ ਗੋਦਾਮਾਂ ਨੂੰ ਦਿੱਤੀ ਸੀ ਮਾਨਤਾ, ਛੱਬੀ ਮੰਡੀਆਂ ਰੱਦ ਕਰਤੀਆਂ ਸੀ।
ਜੀ ਜੀ।
ਇਹ ਉਹੀ ਕਾਨੂੰਨ ਆ ਜਿਹੜੇ ਤੇ ਲੜੇ ਆ ਅਸੀਂ, ਉਸੇ ਕਾਨੂੰਨ ਦੀ ਪਹਿਰੇਦਾਰੀ ਕੀਤੀ ਸੀ ਇਹਨਾਂ ਨੇ।
ਹੂੰ ਜੀ।
ਜਦੋਂ ਅੰਦੋਲਨ ਹੋਇਆ ਵਾਪਸ ਲੈ ਲਏ।
ਹੂੰ
ਜਾਨੀ ਅਸੀਂ ਕਿਸੇ ਨੂੰ ਨਹੀਂ ਬਖਸ਼ਦੇ, ਸਾਡਾ ਕਿਸੇ ਨਾਲ ਵੈਰ ਨਹੀਂ, ਸਾਡਾ ਨੀਤੀ ਨਾਲ ਵੈਰ ਹੈ।
ਹੂੰ
ਜਿਹੜੇ ਲੋਕ, ਜਿਹੜੀਆਂ ਸਰਕਾਰਾਂ, ਜਿਹੜੀਆਂ ਵੀ ਪਾਰਟੀਆਂ ਇਹ ਨੀਤੀ ਲਾਗੂ ਕਰਨਗੀਆਂ, ਜਿਹੜੀਆਂ ਸਾਡੇ ਬੱਚਿਆਂ ਦਾ ਰੁਜ਼ਗਾਰ ਖੋਹ ਰਹੀਆਂ ਨੇ, ਜਿਹੜੀਆਂ ਸਾਡੇ ਬੱਚਿਆਂ ਦੀ ਜ਼ਿੰਦਗੀ ਖੋਹ ਰਹੀਆਂ ਨੇ, ਉਹ ਨੀਤੀਆਂ ਕੋਈ ਵੀ ਲੈ ਕੇ ਆਊਗਾ, ਅਸੀਂ ਉਹਦਾ ਵਿਰੋਧ ਕਰਾਂਗੇ, ਭਾਵੇਂ ਅਕਾਲੀ ਹੋਣ, ਕਾਮਰੇਡ ਹੋਣ ਜਾਂ ਕੋਈ ਵੀ ਹੋਵੇ।
ਠੀਕ ਹੈ। ਹੂੰ ਹੂੰ ਠੀਕ ਹੈ। ਇੱਕ ਆਖਰੀ ਸਵਾਲ, ਅੱਜ ਤੁਹਾਡੀ ਮੀਟਿੰਗ ਹੋਈ ਹੈ ਪ੍ਰਸ਼ਾਸਨ ਦੇ ਨਾਲ, ਕੀ ਭਰੋਸਾ ਕੀ ਦਵਾਇਆ ਗਿਆ ਉਹਨਾਂ ਨੂੰ? ਤਾਂ ਤੁਹਾਨੂੰ ਲੱਗਦਾ ਹੈ ਕਿ ਜਿਹੜੀਆਂ ਗੱਲਾਂ ਉਹ ਕਰ ਰਹੇ ਨੇ ਉਹ ਉਸ ਤੇ ਪੂਰੀ ਤਰ੍ਹਾਂ ਖਰੇ ਉਤਰਨਗੇ?
ਦੇਖੋ ਜੀ, ਭਰੋਸੇ ਤਾਂ ਬਹੁਤ ਵਾਰ ਦਬਾਉਂਦੇ ਦਬਾਉਂਦੇ ਹੁੰਦੇ ਨੇ, ਭਰੋਸਿਆਂ ਤੇ ਕਦੇ ਅੱਜ ਤੱਕ ਕੋਈ ਸਰਕਾਰ ਪੂਰੀ ਉਤਰੀ ਹੀ ਨਹੀਂ।
ਹੂੰ
ਇਸੇ ਕਰਕੇ ਤਾਂ ਭਰੋਸੇ ਟੁੱਟੇ ਹੋਏ ਨੇ, ਨਹੀਂ ਤਾਂ ਅਸੀਂ ਉੱਥੇ ਬੈਠੇ ਫੈਸਲੇ ਕਰ ਲੈਂਦੇ ਵੀ ਭਾਈ ਹੋ ਗਈ ਗੱਲ, ਠੀਕ ਹੈ।
ਹੂੰ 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 ਹੂੰ
ਪਰ ਫਿਰ ਵੀ ਸਾਨੂੰ ਉਹਨਾਂ ਨੂੰ ਐਂ ਤਾਂ ਦੇਣਾ ਹੀ ਪੈਂਦਾ ਟਾਈਮ। ਅਸੀਂ ਦਿੱਤੇ ਨੇ, ਬਹੁਤ ਵਾਰ ਟਾਈਮ ਦਿੱਤੇ ਨੇ।
ਜੀ।
ਸਾਨੂੰ ਇਹ ਪਤਾ ਹੈ ਜਦੋਂ ਅਸੀਂ ਕਿਸੇ ਨੂੰ ਟਾਈਮ ਦਿੰਨੇ ਆ, ਆਪਦੇ ਕੇਡਰ ਨੂੰ ਕਹਿੰਦੇ ਆ ਵੀ ਇਹ ਇਹਨਾਂ ਨੇ ਲਾਗੂ ਨਹੀਂ ਕਰਨੀਆਂ।
ਹੂੰ ਹੂੰ
ਪਰ ਫਿਰ ਵੀ ਕਿਉਂਕਿ ਹੁਣ ਆਹ ਚੋਣਾਂ ਦਾ ਮੌਕਾ ਹੈ, ਹੁਣ ਚੋਣਾਂ ਦੇ ਮੌਕੇ ਮਾੜੀ ਮੋਟੀ ਸਾਡੀ ਗੱਲ ਸੁਣਦੇ ਨੇ।
ਜੀ।
ਆ ਲੰਘ ਜਾਣ ਦੇ ਮਹੀਨੇ ਬਾਅਦ ਚੋਣਾਂ, ਇਹਨਾਂ ਨੇ ਸਾਡੇ ਕਦੀ ਮੂੰਹ ਨਹੀਂ ਕਰਨਾ, ਗੱਲ ਤਾਂ ਦੂਰ, ਜਦੋਂ ਗੱਲ ਕਰਿਆ ਕਰੇ ਡਾਂਗਾ ਮਾਰਨੀਆਂ ਨੇ।
ਹੂੰ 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 ਹੂੰ
ਅਸੀਂ ਵੀ ਝੱਲਣ ਵਾਸਤੇ ਤਿਆਰ ਆ, ਇਹ ਡਾਂਗਾ ਮਾਰਨ ਵਾਸਤੇ ਤਿਆਰ ਨੇ। ਹੁਣ ਇਹਨਾਂ ਦਾ ਮੌਕਾ ਹੈ, ਉੱਥੇ ਸਾਡਾ ਵੀ ਮੌਕਾ ਹੈ ਕੁਛ ਨਾ ਕੁਛ ਲੈਣ ਦਾ।
ਬਿਲਕੁਲ ਠੀਕ ਹੈ।
ਜੇ ਇਹਨਾਂ ਨੇ ਵੋਟਾਂ ਮੁੱਛ ਕੇ ਕੁਰਸੀ ਲੈਣੀ ਹੈ ਤਾਂ ਸਾਡਾ ਵੀ ਇਹੀ ਮੌਕਾ ਹੈ ਵੀ ਕੁਛ ਨਾ ਕੁਛ ਇਹਨਾਂ ਤੋਂ ਹਾਸਲ ਕਰ ਲਈਏ।
ਹਾਂ ਹਾਂ ਹਾਂ
ਅਸੀਂ ਇਸ ਤੇ ਉਸ ਰਾਹ ਤੇ ਚੱਲੇ ਹੋਏ ਆ, ਸਾਨੂੰ ਭਰੋਸਾ ਭਰੋਸਾ ਕਿਸੇ ਤੇ ਕੋਈ ਨਹੀਂ।
ਨਹੀਂ, ਪਰ ਇਹ ਹੁੰਦਾ ਨਹੀਂ ਕਿ ਦੇਖੋ ਜੀ ਕੋਡ ਆਫ ਕੰਡਕਟ ਲੱਗਾ ਪਿਆ, ਅਸੀਂ ਕੁਝ ਕਰ ਹੀ ਨਹੀਂ ਸਕਦੇ ਇਸ ਟਾਈਮ?
ਕਿਹੜੀਆਂ ਗੱਲਾਂ ਨੇ ਯਾਰ? ਕੋਰਟ ਆਫ ਕੰਡਕਟ ਦੇ ਵਿੱਚ ਕੀ ਰਾਜ ਮਸ਼ੀਨਰੀ ਦੇ ਵਿੱਚ ਕੰਮ ਨਹੀਂ ਚੱਲਦਾ?
ਹੂੰ
ਕੋਰਟਾਂ ਨਹੀਂ ਚੱਲਦੀਆਂ, ਪੁਲਿਸ ਨਹੀਂ ਜਾਂਦੀ, ਮੁਕੱਦਮੇ ਦਰਜ ਨਹੀਂ ਹੁੰਦੇ? ਕੋਰਟ ਆਫ ਕੰਡਕਟ ਦੇ ਵਿੱਚ ਖਾਣਾ ਬੰਦ ਹੋ ਜਾਂਦਾ, ਆਮ ਜੀਵਨ ਬੰਦ ਹੁੰਦਾ ਕੋਰਟ ਆਫ ਕੰਡਕਟ ਦੇ ਵਿੱਚ?
ਹੂੰ ਹੂੰ
ਕੋਈ ਨਫਾ ਨੁਕਸਾਨ ਹੋਣ ਦੀਆਂ ਪਹਿਲੀਆਂ ਰਵਾਇਤਾਂ ਬਣੀਆਂ ਹੋਈਆਂ ਨੇ। ਗੜੇਮਾਰੀ ਕਦੋਂ ਦੀ ਹੋਈ ਹੈ?
ਜੀ।
ਭਾਰਤਮਾਲਾ ਪ੍ਰੋਜੈਕਟ ਦੇ ਮਾਮਲੇ ਦੀ ਗੱਲ ਕਦੋਂ ਦੀ ਚੱਲਦੀ ਹੈ?
ਹੂੰ
ਆ ਗੈਸ ਲਾਈਨ ਪਾਈਪ ਦੇ ਮਾਮਲੇ ਦੀ ਗੱਲ ਕਦੋਂ ਦੀ ਚੱਲਦੀ ਹੈ?
ਹੂੰ ਹੂੰ
ਉਹ ਸਾਰੇ ਕੰਮ ਰੁਕ ਜਾਂਦੇ ਨੇ। ਜਿਹੜੇ ਤੋਂ ਗੱਲਾਂ ਪਰਮਿਸ਼ਨ ਲੈਣੀਆਂ ਨੇ ਤੁਸੀਂ ਜਾ ਕੇ ਚੋਣ ਕਮਿਸ਼ਨ ਤੋਂ ਪ੍ਰਵਾਨਗੀ ਲੈਣੀ ਹੈ ਵੀ ਅਸੀਂ ਗੜੇਮਾਰੀ ਦਾ ਮੁਆਵਜ਼ਾ ਵੰਡਣਾ ਜੀ।
ਠੀਕ ਹੈ। ਹੂੰ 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 ਹਾਂ, ਚੋਣ ਕਮਿਸ਼ਨ ਨੇ ਕਿਹੜਾ ਮਨਾ ਕਰ ਦੇਣਾ।
ਇਹ ਗੱਲ ਕਿੱਡੀ ਕੁ ਹੈ? ਇਹ ਹੁਣ ਤੱਕ ਤਾਂ ਮੁਆਵਜ਼ਾ ਲਿਆ ਹੋਣਾ ਸੀ, ਮੁਆਵਜ਼ਾ ਵੰਡਿਆ ਹੋਣਾ ਸੀ ਲੋਕਾਂ ਨੂੰ।
ਹੂੰ
ਹਾਂ, ਇਹ ਲੈਣ ਪ੍ਰਵਾਨਗੀ ਕਿਹਦਾ ਕੰਮ ਹੈ ਇਹ?
ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ ਉਗਰਾਹਾਂ ਸਾਹਿਬ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਉਗਰਾਹਾਂ ਸਾਹਿਬ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਹਾਲੇ ਤੱਕ ਵੀ ਉਹ ਗੱਲਾਂ ਸਟੈਂਡ ਕਰ ਰਹੀਆਂ ਨੇ। ਪੰਜ ਤਰੀਕ ਨੂੰ ਜੋ ਇਹਨਾਂ ਨੇ ਐਲਾਨ ਕੀਤਾ ਮੀਤ ਹੇਅਰ ਤੇ ਗੁਰਮੀਤ ਖੁੱਡੀਆਂ ਹੋਰਾਂ ਤੇ ਘਰ ਦੇ ਬਾਹਰ ਧਰਨਾ ਪ੍ਰਦਰਸ਼ਨ ਰਹੇਗਾ ਜਾਰੀ ਔਰ ਇਹ ਧਰਨਾ ਲਗਾਣਗੇ। ਕੱਲ ਇਹਨਾਂ ਦੀ ਇੱਕ ਅਹਿਮ ਮੀਟਿੰਗ ਹੋਣ ਜਾ ਰਹੀ ਹੈ, ਉਸ ਦੇ ਵਿੱਚ ਅੰਤਮ ਫੈਸਲਾ ਲਿਆ ਜਾਏਗਾ ਔਰ ਕੁਝ ਮਸਲੇ ਨੇ ਜਿਨ੍ਹਾਂ ਨੂੰ ਹੱਲ ਕਰਾਉਣ ਦੇ ਲਈ ਲਗਾਤਾਰ ਸੰਘਰਸ਼ ਕਰ ਰਹੇ ਨੇ ਔਰ ਸੰਘਰਸ਼ ਇਦਾਂ ਹੀ ਕਹਿੰਦੇ ਨੇ ਚੱਲਦਾ ਰਹੇਗਾ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC News ਦੇ ਨਾਲ। ਧੰਨਵਾਦ।